ਬੜੀ ਰੋਈ, ਬੜੀ ਕੁਰਲਾਈ ਸਾਡੀ ਕੁੜੀ। ਸਾਡੀ ਕੁੜੀ ਆਖਣ ਲੱਗੀ।
ਇੱਕ ਮਿੰਟ ਆਂਟੀ, ਚੁੱਪ ਹੋ ਜਾਓ। ਕੀ ਨਾਮ ਆਂਟੀ?
ਉਹਨਾਂ ਨੇ ਜੀ ਦੇਖ ਮੇਰਾ ਨਾਮ ਬੱਲੋ ਹੈ ਜੀ।
ਕੀ ਨਾਮ ਆ ਤੁਹਾਡਾ? ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ ਹਾਂ ਕਾਠ ਸੁਨ, ਗਣੇਸ਼ਪੁਰ ਸੁਨਾ।
ਕੀ ਗੱਲ ਹੋਈ ਉਰੇ?
ਉਹਨੂੰ ਬੇਟੀ ਹੋਈ ਹੈ ਗੁੜੀਆ ਨੂੰ ਆਪਰੇਸ਼ਨ ਨਾਲ।
ਅੱਛਾ ਜੀ, ਤੁਹਾਡੀ ਬੇਟੀ ਲੱਗਦੀ ਹੈ?
ਸਾਡੀ ਪੋਤੀ ਆ ਜੀ, ਮੇਰੇ ਭਰਾ ਦੀ ਪੋਤੀ ਆ।
ਅੱਛਾ ਜੀ, ਕੀ ਗੱਲ ਹੋਈ ਜੀ?
ਉਹਨਾਂ ਨੂੰ ਕੁਛ ਨਹੀਂ ਜੀ, ਕੋਈ ਇੰਨੀ ਸੋਹਣੀ ਬਣ ਕੇ ਆਈ ਆ, ਐਨ ਲਾਹ ਪਾ ਕੇ ਆਈ ਆ ਕੁੜੀ, ਚੰਗਾ ਸੁਰਖੀ ਬਿੰਦੀ ਲਾ ਕੇ ਆਈ ਆ ਕੁੜੀ, ਐਨ ਭੱਜ ਕੇ ਆਈ ਆ ਐਨ। ਸਾਨੂੰ ਵਧੀਆ ਲੱਗੀ ਵੀ ਜਾ ਰਹੀ ਆ। ਸਾਨੂੰ ਕਹਿ ਕੇ ਆਈ ਆ ਟੈਸਟ ਕਰਾਉਣ ਚੱਲੀ ਆ। ਅਸੀਂ ਆਖਿਆ ਵੀ ਟੈਸਟ ਕਰਾਉਣ ਚੱਲੀ ਆ ਕਿ ਤੂੰ ਕਹਿੰਦਾ ਕੇਸ, ਕਹਿੰਦਾ ਨਹੀਂ ਬੰਬੋ, ਮੈਂ ਕਹਿੰਦਾ ਕੇਸ ਕਰਾਉਣ ਚੱਲੀ, ਕੇਸ ਨਹੀਂ ਕਰਾਉਣ ਚੱਲੀ, ਮੈਂ ਟੈਸਟ ਕਰਾਉਣ ਚੱਲੀ। ਉਹ ਜਦੋਂ ਉਰੇ ਆ ਗਈ, ਰਾਜ ਨੇ ਕਿਹਾ ਵੀ ਕਹਿੰਦਾ ਤੇਰਾ ਤੇ ਕੇਸ ਹੋਊਗਾ। ਕਹਿੰਦਾ ਜੀ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਆਈ, ਘਰ ਦਾ ਪਰਿਵਾਰ ਕਹਿੰਦਾ ਲੈ ਨਾਲ ਨਹੀਂ ਲੈ ਕੇ ਆਈ। ਕਹਿੰਦਾ ਤੂੰ ਫੋਨ ਕਰ, ਕਹਿੰਦਾ ਮੈਂ ਤੈਨੂੰ ਲੈ ਕੇ ਪਹੁੰਚ ਜਾਂਦੀ ਆ। ਉਹ ਕੱਲੀ ਗੁੜੀਆ ਨੂੰ ਲੈ ਕੇ ਐਂਬੂਲੈਂਸ 'ਚ ਉਰੇ ਪਹੁੰਚ ਗਈ। ਜਿੰਨੇ ਚਿਰ ਨੂੰ ਸਾਡੇ ਆਏ, ਓਨੇ ਚਿਰ ਨੂੰ ਇਹਨਾਂ ਨੇ ਆਪਰੇਸ਼ਨ ਕਰਤਾ ਜੀ। ਸਾਡੇ ਤੇ ਜਦੋਂ ਆਏ ਨੇ, ਜਦੋਂ ਉਹਦਾ ਆਪਰੇਸ਼ਨ ਹੋ ਗਿਆ, ਗੁੜੀਆ ਚੱਕ ਤੇ ਇਹਨਾਂ ਨੇ ਆਪਰੇਸ਼ਨ ਕਿਹਾ। ਇਹਨਾਂ ਨੇ ਜਦੋਂ MRI ਕਰਾਈ, MRI ਇਹਨਾਂ ਨੇ ਕਰਾਈ, ਇਹਨਾਂ ਨੇ ਜਦੋਂ MRI ਆਈ, ਇਹਨਾਂ ਨੇ ਕੋਈ ਡਾਕਟਰਾਂ ਨੇ ਵੇਖਿਆ ਨਹੀਂ ਵੀ ਤੁਸੀਂ ਇਹਦੀ ਕੋਈ ਦੇਖੋ ਵੀ ਆਪਰੇਸ਼ਨ 'ਚ ਕੋਈ ਗਲਤੀ ਆ ਰਹੀ ਆ, ਵੀ ਆਪਰੇਸ਼ਨ 'ਚ ਕੋਈ ਗਲਤੀ ਆ ਰਹੀ ਆ। ਇਹਦੇ ਆਪਰੇਸ਼ਨ ਰਾਤ ਇਹਨਾਂ ਨੇ MRI ਕਰਾਈ ਬੱਚਿਆਂ ਨੇ ਭੱਜ ਭੱਜ ਕੇ, ਇਹਦੀ ਵਿੱਚ ਨਾੜੀ ਜਿਹੜੀ ਬਾਥਰੂਮ ਵਾਲੀ ਸੀ ਉਹ ਵਿੱਚ ਆਪਰੇਸ਼ਨ ਦੇ ਸੀਤੀ ਜੀ ਇਹਨਾਂ ਨੇ। ਬੱਚੀ ਦਾ ਆਪਰੇਸ਼ਨ 'ਚੋਂ ਬਾਥਰੂਮ ਆਇਆ ਹੀ ਨਹੀਂ।
ਡਾਕਟਰ ਦੀ ਗਲਤੀ ਹੈ।
ਡਾਕਟਰ ਦੀ ਗਲਤੀ ਆ ਜੀ।
ਕਿਹੜਾ ਹਸਪੀਟਲ ਹੈ?
ਆ ਜੀਵਨ ਹਸਪਤਾਲ ਆ ਜੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ? ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ? ਇਨਸਾਫ ਕੀ ਚਾਹੁੰਦੇ ਹੋ?
ਇਨਸਾਫ ਸਾਨੂੰ ਚਾਹੀਦਾ ਵੀ ਬਸ ਸਾਡੀ ਬੇਟੀ ਦਾ ਕੋਈ ਇਨਸਾਫ ਦੇਵੇ ਸਾਨੂੰ, ਵੀ ਕਿਵੇਂ ਮਾਰੀ ਇਹਨਾਂ ਨੇ, ਕੀ ਕਰੇ, ਵੀ ਕਿਉਂ ਨਹੀਂ ਸਾਨੂੰ ਡਿੱਕੇ, ਸਾਨੂੰ ਕਿਉਂ ਨਹੀਂ ਡਿੱਕੇ ਜੀ ਇਹਨਾਂ ਨੇ। ਸਾਨੂੰ ਇਨਸਾਫ ਚਾਹੀਦਾ ਜੀ। ਸਾਡੇ ਨਾਲ ਬੇਨਿਆਈ ਹੋਈ ਆ, ਨਹੀਂ ਸਾਡੇ ਨਾਲ ਬੇਨਿਆਈ ਹੋਈ ਆ, ਸਾਡੇ ਨਾਲ ਬੇਇਨਸਾਫ।
ਨਾ ਕੋਈ ਸਹੁਰਾ ਇਹਦਾ।
ਕੋਈ ਵੀ ਨਹੀਂ ਵਿਚਾਰੀ ਦਾ ਹੈਗਾ। ਪਿੱਛੇ ਜੀ ਪਤਾ ਲੱਗਿਆ ਸਾਨੂੰ ਵੀ ਕੇਸ ਹੋ ਗਿਆ। ਅੱਜ 14 ਦਿਨਾਂ ਪਿੱਛੋਂ ਮਰੀ ਗਈ, ਕਹਿੰਦਾ ਲੈ ਜਾਓ, ਕਹਿੰਦਾ ਗੱਡੀਆਂ ਨੂੰ ਧੱਕੇ ਮਾਰ ਮਾਰ ਕੇ ਕੱਢੀ ਗਏ ਨੇ।
ਸਵੇਰੇ ਵੜਨ ਨਹੀਂ ਦਿੰਦੇ, ਉਹ ਗੱਡੀ ਬਾਹਰ ਦੀ ਬਾਰੇ ਬੰਦ
ਆ ਬੱਚੇ ਨੂੰ ਕਿਹੜਾ ਪਾਊਗਾ? ਇੰਨੀ ਕੁੜੀ ਦਾ ਮੁੰਡਾ 4 ਸਾਲਾਂ ਦਾ ਇੱਕ ਬੇਟੀ ਬੱਚਾ ਦਿਹਾੜੀ ਕਰਕੇ ਉਹ ਗਰੀਬ ਬੰਦੇ ਦਾ ਹੋ ਵੀ ਗਈ ਜੀ, ਕਹਿ ਸਕਦੇ ਸੀ, ਗੌਰ ਕਰ ਵੀ ਸਕਦੇ ਸੀ।
ਇਹਦਾ ਨਾ ਬਾਪ ਨਾ ਇਹਦੀ ਮਾਂ, ਦੋ ਭਰਜਾਈਆਂ ਪਹਿਲੋਂ ਮਰ ਗਈਆਂ ਇਹਨਾਂ ਦੀਆਂ, ਇਹੀ ਰਹਿ ਗਈ, ਇੱਕ ਹੀ ਰਹਿ ਗਈ ਸੀ ਇਹੀ।
ਆ ਮੁੰਡੇ ਨੂੰ ਲਿਆਓ।
ਆਉਰੇ ਲਿਆ ਮੁੰਡੇ ਨੂੰ ਬੱਚੇ ਆ ਗਏ ਇਹ ਵੀ ਐਸਾ ਹੀ ਹੈ ਜੀ। ਆ ਬੱਚਾ ਜੀ, ਆ ਕੁੜੀਆ ਦਾ।
ਸਾਡੀ ਕੁੜੀ ਮਾਰਤੀ, ਸਾਨੂੰ ਇੱਕ ਵਾਰੀ ਵੀ ਨਹੀਂ
ਕਸਰ ਰਹਿ ਗਈ ਰੱਖੇ ਕੋਈ ਕੇਸ ਕਰਾਣ ਕੇ ਰਹਿ ਗਏ, ਵੀ ਕੇਸ ਕਰਨ ਕੇ ਰਹਿ ਗਏ। ਉਹ ਬੈਠ ਕੇ
2 ਲੱਖ ਰੁਪਇਆ ਲੈ ਕੇ ਬਹਿ ਗਏ,
2 ਲੱਖ ਰੁਪਇਆ ਲੈ ਕੇ ਸਾਨੂੰ ਲੈ ਕੇ ਫੇਰ ਗਰੀਬੜੀ।
ਹਾਂਜੀ ਡਾਕਟਰ ਸਾਹਿਬ, ਇਹ ਨੀਚੇ ਹਸਪੀਟਲ ਦੇ ਬਾਹਰ ਕਾਫੀ ਜ਼ਿਆਦਾ ਰੌਲਾ ਪੈ ਰਿਹਾ, ਕੀ ਇਹ ਮੈਟਰ ਸਾਰਾ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ, ਪ੍ਰੀ ਕਲੈਂਪਸ਼ੀਆ ਸੀਵੀਅਰ ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ, ਸਾਰੀਆਂ ਕੰਪਲਿਕੇਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ, ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸਿਜ਼ੇਰੀਅਨ ਕੀਤਾ। ਸਿਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ, ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਉਣਾ ਬੰਦ ਹੋ ਗਿਆ। ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ, ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ, ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ, ਅਸੀਂ ਕਰ ਦਾਂਗੇ, ਅਸੀਂ ਮਨਾ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ। ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਠੀਕ ਹੈ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ, ਤਾਂ ਕਿ ਪੇਸ਼ੈਂਟ ਦਾ ਟਰੀਟਮੈਂਟ ਡਿਲੇ ਨਾ ਹੋਵੇ, ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ। ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ, ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ। ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ। ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ, ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਆ।
ਪੇਸ਼ੈਂਟ ਹੁਣ ਤੁਹਾਡੇ ਕੋਲ ਇੱਥੋਂ ਲੈ ਕੇ?
ਨਹੀਂ, ਸਾਡੇ ਕੋਲੋਂ ਨਹੀਂ ਲੈ ਕੇ ਗਏ। ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ।
ਤੇ ਫਿਰ ਇਹ ਅੱਜ ਕਿਉਂ ਆਏ ਨੇ ਇੱਥੇ, ਕਿਸ?
ਕੀ ਕਹਿ ਸਕਦੇ ਹਾਂ, ਤਾਂ ਇਹਨਾਂ ਤੋਂ ਪੁੱਛੋ ਨਾ।
ਅੱਜ ਭਾਜੀ ਜਿਹੜੇ ਲੋਕ ਉਸ ਨਾਲ ਸੀ, ਅੱਜ ਉਹ ਲੋਕ ਹੈ ਹੀ ਨਹੀਂ।
ਨਹੀਂ ਸੀਗੇ। ਹਾਂ।
ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ, ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ, ਉਹ ਇਮੀਡੀਏਟਲੀ ਸਾਡੇ ਕੋਲ ਆ ਗਏ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ। ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ, ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ। ਇਹਨਾਂ ਨੇ ਸਾਡੇ ਕੋਲ ਉਸ ਦੀ ਵੀਡੀਓ ਕੰਸੈਂਟ ਹੈ, 6 ਮਿੰਟ ਦੀ ਵੀਡੀਓ ਹੈ ਜਿਹਦੇ 'ਚ ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਉਣਾ ਹੋਰ ਕਰਾ ਲਓ। ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ, ਅਸੀਂ ਇੱਥੇ ਹੀ ਇਲਾਜ ਕਰਾਉਣਾ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ, ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ, ਸਰਕਾਰੀ ਹਸਪਤਾਲ 'ਚ ਲੈ ਗਏ। ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ। ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ। ਸਾਨੂੰ ਇਸ ਦੇ ਬਾਰੇ
ਤੁਹਾਡੇ ਹਸਪੀਟਲ
ਨਹੀਂ ਨਹੀਂ ਸਰ, ਸਾਡੇ
ਸਾਡੇ ਹਸਪੀਟਲ 'ਚ ਡੈਥ ਨਹੀਂ ਹੋਈ।
ਉਹੀ ਹੈ ਨਾ ਕਿ
ਹਾਂ, ਨਹੀਂ ਨਹੀਂ, ਸਾਡੇ ਹਸਪੀਟਲ ਸਾਡੇ ਕੋਲੋਂ ਮਰੀਜ਼ ਗਿਆ ਸੀਗਾ।
ਸਾਡੇ ਕੋਲੋਂ ਇਲਾਜ ਹੀ ਇਹਨਾਂ ਨੇ ਵਿੱਚੋਂ ਰੋਕਤਾ ਜੀ। ਸਾਡੇ ਕੋਲ ਇਲਾਜ ਹੀ ਨਹੀਂ ਕਰਾਇਆ ਅੱਗੇ।
ਹਾਂ।
ਕਿਸੇ ਹਸਪੀਟਲ, ਹੋਰ ਕਿਸੇ ਹਸਪੀਟਲ ਲੈ ਗਏ ਸੀ?
ਹਾਂਜੀ।
ਰਜਿੰਦਰਾ ਲੈ ਗਏ ਸੀ ਜੀ।
ਰਜਿੰਦਰਾ ਦੇ ਵਿੱਚ ਡੈਥ ਹੋਈ ਹੈ?
ਰਜਿੰਦਰਾ 'ਚ ਵੀ ਨਹੀਂ ਡੈਥ ਹੋਈ ਜੀ। ਜੋ ਸਾਨੂੰ ਪਤਾ ਲੱਗਿਆ, ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ। ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ ਹੈ।
ਅਸੀਂ ਤਾਂ ਗਰੀਬ ਆ, ਉਹ ਸਿੜਦੀ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੱਲੋ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਆ ਜੀ ਤੇ ਦਰਬਾਰ ਸਮਾਣੇ ਦੇ ਵਿੱਚ ਕੰਨੀ ਆਏ ਆ ਜੀ।
ਕੀ ਗੱਲ ਹੋਈ ਉਹਦੇ?
ਉਹਦੇ ਬੱਚੇ ਹੋਣ ਵਾਲੀ ਸੀ ਜੀ, ਸੋਨਾ ਬਾਦਸ਼ਾਹਪੁਰਾ ਜੀ। ਸਾਡੀ ਬੱਚੀ ਨੂੰ ਗੁੱਡੀਆ ਹੋਈ ਆ, ਪ੍ਰੀਸ ਨਾਲ ਚੰਗੀ ਭਲੀ ਤੁਰ ਕੇ ਆਈ ਆ, ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ। ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀ ਆ? ਕਹਿੰਦੀ ਮੈਂ ਬੀਬੀ, ਕਹਿੰਦਾ ਮੈਂ ਚੱਲੀ ਆ, ਕਹਿੰਦਾ ਉਹ ਕਰਾਉਣ, ਮੈਂ ਦਿਖਾਣ ਟੈਸਟ ਕਰਾਉਣ ਚੱਲੀ ਆ। ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ। ਕਹਿੰਦਾ ਨਹੀਂ, ਮੇਰੇ ਤਾਂ ਹਿੰਮਤ ਹੈਗੀ ਆ। ਉਹ ਕਹਿਣ ਲੱਗੀ, ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀ ਆ। ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ। ਕਹਿੰਦਾ ਮੈਂ ਲੈ ਕੇ ਚੱਲੀ ਆ ਤੈਨੂੰ। ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ। ਕਹਿੰਦਾ ਤੇਰੇ ਘਰਦਿਆਂ ਨੂੰ ਤੂੰ ਫੋਨ ਕਰ ਦੇ, ਤੇਰੇ ਘਰ ਦੇ ਆਉਣਗੇ। ਉਹਨਾਂ ਨੇ ਲੈ ਕੇ ਇੱਥੇ ਹੈਮਲੇਟ ਕਰਾਤੀ ਕੁੜੀ ਨੂੰ। ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ। ਉਹ ਕੁੜੀ ਦੀ ਡੀਕ, ਸਾਡੀ ਕਿਸੇ ਦੀ ਘਰ ਦੀ ਡੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਕ ਕੇ ਆਪਰੇਸ਼ਨ ਕਰਤਾ ਜੀ।
ਕੀ ਹੋਇਆ ਕਿਸੇ ਬੇਟੀ ਨੂੰ?
ਬੇਟੀ ਨੂੰ ਗੁੜੀਆ ਹੋਈ ਜੀ। ਬੇਟੀ ਦੀ ਗੁੜੀਆ ਠੀਕ ਆ ਜੀ।
ਗੁੜੀਆ ਵੀ ਦਾਖਲ ਕਰ ਰੱਖੀ ਤੀ।
ਗੁੜੀਆ ਵੀ ਦਾਖਲ ਕਰ ਰੱਖੀ ਤੀ। ਸਾਡੀ ਗੁੜੀਆ ਦੇ ਨਾ ਬਾਥਰੂਮ ਆਇਆ, ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ, ਬੋਤਲਾਂ ਤੇ ਬੋਤਲਾਂ ਚੜਾਤੀਆਂ।
ਸਵੇਰੇ ਵੀ ਆਏ ਤੀ ਅਸੀਂ।
ਖੜ ਜੋ ਗੱਲ। ਉਹਨਾਂ ਨੇ ਬੋਤਲਾਂ ਲਾਈ ਗਏ, ਸਾਡੀ ਗੁੜੀਆ ਦੇ ਬੋਤਲਾਂ ਲਾਈ ਗਏ। ਉਹ ਗੁੜੀਆ ਦਾ ਪਿਸ਼ਾਬ ਪਾਸ ਨਹੀਂ ਹੋਇਆ ਜੀ, ਉਹਨੇ ਪਿਸ਼ਾਬ ਨਹੀਂ ਆਇਆ ਜੀ, ਖੂਨ ਚ ਪਾਣੀ ਉਹਦਾ ਬਣ ਗਿਆ। ਜੇ ਬਾਥਰੂਮ ਆਉਂਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ, ਉਹਦਾ ਆਪਰੇਸ਼ਨ ਕਰਿਆ ਗਿਆ।
ਕਿਹਦੀ ਗਲਤੀ ਕਿਹਦੀ ਹੈ?
ਇਹਨਾਂ ਨੇ ਕੀ ਹੈ ਜੀ, ਡਾਕਟਰ ਨੇ ਕਰੀ ਹੈ ਜੀ, ਡਾਕਟਰ ਨੇ।
ਇੱਥੇ ਆਈ।
ਇੱਥੇ ਆਈ ਸੀ ਜੀਵਨ ਹਸਪਤਾਲ 'ਚ। ਜੀਵਨ ਹਸਪਤਾਲ 'ਚ ਸਾਡੀ ਕੁੜੀ ਨਾਲ ਇਨਸਾਫੀ ਹੋਈ ਆ ਜੀ।
ਕਦੋਂ ਹੋਈ ਡੈਥ?
ਇਹ ਅੱਜ ਸਵੇਰੇ ਹੋਈ ਆ ਜੀ।
ਕਦੋਂ ਲੈ ਗਏ ਸੀ ਤੁਸੀਂ?
ਸਾਡੀ ਕੁੜੀ ਨੂੰ ਅੱਜ 14 ਦਿਨ ਹੋ ਗਏ ਘਰੋਂ ਆਈ ਨੂੰ।
ਕੀ ਗਲਤੀ ਕਿਹਦੀ ਹੈ?
ਗਲਤੀ ਡਾਕਟਰ ਦੀ ਆ ਜੀ।
ਗਲਤੀ ਇਹਨਾਂ ਦੀ ਨਹੀਂ, ਆਸ਼ਾ ਵਰਕ ਲਿਆਈ ਨਾ, ਉਹਦੀ ਗਲਤ ਆ।
ਆਸ਼ਾ ਵਰਕ ਦੀ।
ਉਹ ਲਿਆਂਦੀ ਸਾਡੀ ਕੁੜੀ ਨੂੰ ਸਰਕਾਰੀ ਚ, ਜਿੱਥੇ ਉਹਦੀ ਹੋਣਾ ਉਹ ਗਲਤੀ ਆ ਜਿਹੜੇ ਪ੍ਰਾਈਵੇਟ ਚ ਸੁੱਟ ਕੇ ਸਾਡੀ ਧੀ ਰਾਂਦ ਨਾ ਬਾਥਰੂਮ ਆਇਆ, ਨਾ ਲੈਟਰਿੰਗ ਆਈ ਉਹਦੀ, ਕੁਛ ਨਹੀਂ ਆਇਆ।
ਗਲਤੀ ਆ ਜੀ। ਸਾਡੀ ਕੁੜੀਆਂ ਨੂੰ ਵਿਚਾਰੀ ਨੂੰ ਇਹਨਾਂ ਨੇ ਧੱਕੇ ਮਾਰ ਕੇ ਕੱਢੀ। ਕਹਿੰਦਾ ਉਹਦੀ ਗਲਤੀ ਆ।
ਉਹਦਾ ਜ਼ਹਿਰ ਬਣ ਬਣ ਕੇ ਕਿਡਨੀਆਂ ਵੀ ਖਤਮ।